ਸੋ ਸ਼੍ਰੀ ਕਾਲ ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਗੀ ਹੋਏ ਲੀਡਰਾਂ ਦੀ ਜੋ ਕਿ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਅਤੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਦੇ ਨਾਲ ਮਿਲੇ ਜਿਨ੍ਹਾਂ ਨੂੰ ਉਹਨਾਂ ਨੇ ਇੱਕ ਜਿਹੜਾ ਕਿ ਗੁਨਾਹ ਪੱਤਰ ਸੌਂਪਿਆ ਗਿਆ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਜਿਹੜੇ 2015 ਦੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਜਿੰਨੇ ਵੀ ਜਿਹੜੀਆਂ ਕਿ ਬਿਆਦਬੀਆਂ ਹੋਈਆਂ ਜਾਂ ਫਿਰ ਸਰੂਪ ਚੋਰੀ ਹੋਏ ਉਹਨਾਂ ਗੁਨਾਹਾਂ ਦੇ ਜਿਹੜੀ ਕਿ ਮਾਫੀ ਨੂੰ ਲੈ ਕੇ ਉਹਨਾਂ ਨੇ ਗੁਨਾਹ ਪੱਤਰ ਦਿੱਤਾ ਤਾਂ ਇਸ ਮੌਕੇ ਜਿੱਥੇ ਕਿ ਚੰਦੂ ਮਾਝਰਾ ਬੀਬੀ ਜ਼ਗੀਰ ਕੌਰ ਦੇ ਨਾਲ ਹੋਰ ਵੀ ਜਿਹੜੇ ਕਈ ਅਕਾਲੀ ਆਗੂ ਮੌਜੂਦ ਰਹੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੇ ਜਿਹੜਾ ਕਿ ਸ਼੍ਰੀ ਅਕਾ ਤਾਂਖ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਨੂੰ ਗੁਨਾਹ ਪੱਤਰ ਦਿੱਤਾ ਇਸਨਾਲ ਹੀ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਜਿਹੜੇ ਕਿ ਪਾਰਟੀ ਦੇ 99% ਜਿਹੜੇ ਸਿੰਧਾਤ ਨੇ ਉਹ ਪਾਰਟੀ ਤੋਂ ਉਲਟ ਨੇ ਇਸ ਤੋਂ 라 ਬਹੁਤ ਹੋਰ ਕੀ ਕੁਝ ਕਿਹਾ ਆ ਉਸ ਹੁੰਦੇ ਠੀਕ ਆਪਣਾ ਬੰਦਾ ਦਿੱਕਤੀ ਤੌਰ ਤੇ ਅਰਜੀ ਤੇ ਆਏ ਹਾਂ ਹਾਂ ਜੀ ਤੇ ਦੋ ਗੱਲ ਕਿ ਹੁੰਦੀਆਂ ਉਹਨਾਂ ਦੇ ਠੀਕ ਹੈ ਜੀ ਮੈਂ ਦਾਜਾ ਲਈ ਇੱਥੇ ਆਏ ਹਾਂ ਮਾਫ ਹੁੰਦਾ ਕਿ ਜੇ ਰੱਜ ਦੇਦਾ ਇੱਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਉਹਨੇ ਗੱਲਬਾਤ ਕੀਤੀ ਉਹ ਕਹਿੰਦੇ ਮੈਨੂੰ ਕਿਸੇ ਨੇ ਹਲੇ ਅਪਰੋਚ ਨਹੀਂ ਕੀਤਾ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਦਾ ਪ੍ਰਭਾਵ ਅੱਜ ਤੱਕ ਸਿਰਫ ਅਸੀਂ ਅਰਜੀ ਦੇ ਕੇ ਪਹਿਲਾਂ ਮਾਫੀ ਲੈ ਕੇ ਗੁਰੂ ਤੋਂ ਗੁਰੂ ਦੇ ਪੰਥ ਤੋਂ ਕਿਉਂਕਿ ਗੁਰੂ ਤੇ ਗੁਰੂ ਪੰਥ ਨਾਰਾਜ ਆ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਪਾਰਟੀ ਨਾਲ ਜਿਸ ਕਰਕੇ ਬਾਰ-ਬਾਰ ਗੁਰੂ ਦੇ ਪੰਥ ਤੋਂ ਬੰਦ ਹੋ ਜਾਂਦਾ ਤੇ ਉਸੇ ਲਈ ਅਸੀਂ ਉਹ ਪਹਿਲਾਂ ਨਿਮਰ ਬਣਾਂਗੇ ਫਿਰ ਗੁਰੂ ਤੋਂ ਸਮਰੱਥ ਤੇ ਸ਼ਕਤੀ ਇਰਦਾਦ ਕਰਕੇ ਸ਼ਰਮਣੀ ਕਾਲੀਦਾਲ ਨੂੰ ਤਕੜਾ ਕਰਨ ਲਈ ਜੋ ਵੀ ਯੋਜਗਿਧੀ ਆ ਉਹਦੇ ਲਈ ਅਸੀਂ ਵਿਦਵਾਨਾਂ ਕੋਲ ਵੀ ਮਹਾਂਪੁਰਖਾਂ ਕੋਲ ਵੀ ਗਏ ਗਿਆਨੀ ਹਰਕਿੰਦੀ ਕੋਲ ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਤੱਕ ਪਹੁੰਚ ਕਰਦੇ ਤਾਂ ਮੈਂ ਵਿਚਾਰ ਕਰਦਾ ਹਾਂ ਜਰੂਰ ਜਾਵਾਂਗੇ ਸਾਰਿਆਂ ਕੋ ਜਾਵਾਂਗੇ ਜਿਹੜਾ ਵੀ ਸ਼ਰਮਣੀ ਕਾਲੀਦਾਲ ਨੂੰ ਤਕੜਾ ਮਜ਼ਬੂਤ ਕਰਨ ਲਈ ਜੋਗਾ ਪਾ ਦੇਗਾ ਉਹਦੇ ਤੱਕ ਜਰੂਰ ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਪਹਿਲਾਂ ਅਸੀਂ ਮਾਫੀ ਲੈ ਕੇ ਫੇਰ ਉਹਨਾਂ ਨੇ ਕਿਹਾ ਕਿ ਕਾਲੀਦਾਲ ਦਾ ਦੋ ਪਾਰ ਹੁਣ ਲਫਾ ਲੱਗ ਗਿਆ ਬਾਗੀ ਧੜਾ ਬਾਕੀ ਤੁਸੀਂ ਮੁਲਾਵਤ ਕਰ ਲਓ ਅਸਾ ਸੀ ਬਗਾ ਨਾ ਬਾਗੀਆਂ ਨਾ ਬਗਾ ਬਗਾ ਬਤਾ ਅਸੀਂ ਤਾਂ ਬਲਕੇ ਸ੍ਰੀ ਅਕਾਲ ਤੱਕ ਸਭ ਤੋਂ ਕੇਸ ਹੋਣਾ ਬਾਗੀ ਆ ਸ੍ਰੀ ਅਕਾਲ ਤੱਕ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਬਾਗੀ ਆ ਸ੍ਰੀ ਅਕਾਲ ਤੱਕ ਸਾਹਿਬ ਤੋਂ ਅ ਗੁਰੂ ਅੱਗੇ ਗੁਰੂ ਪੰਥ ਅੱਗੇ ਅਰਦਾਸ ਕਰਨਾ ਕਿ ਸਮਤ ਸக்தி ਰੱਬ ਸੇ ਗੁਰੂ ਅੱਜਾ ਗੁਰੂ ਦਾ ਪੰਥ ਅੱਗੇ ਤੋਂ ਗਲਤਿਆਂ ਨਾ ਹੋਣ ਅੱਗੇ ਤੋਂ ਪਾਰਟੀ ਤੱਕ ਦੀ ਮਨੂਰਤ ਹੋਵੇ ਇਹ ਕੋਈ ਬਾਗੀ ਬਣਾ ਸੋ ਮੈਂ ਸਮਝਦਾ ਪ੍ਰੈਸ ਤੇ ਮੀਡੀਆ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਬਾਗੀ ਤਾਂ ਉਹ ਨੇ ਜਿਹੜਾ ਕੋਈ ਪਾਰਟੀ ਦਾ ਮਤਲਬ ਕਮਜ਼ੋਰ ਕਰਨੀ ਜਾਏਗਾ ਇਹ ਤਾਂ ਪਾਰਟੀ ਨੂੰ ਮਜ਼ਬੂਤ ਕਰਨੀ ਜਾਏ ਇੱਕ ਚੰਨੂਬਤ ਸਾਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਕਾਲੀ ਦਲ ਦਾ ਦੋ ਪਾਰ ਹੋਣਾ ਬਹੁਤ ਮੰਦ ਭਾਗੀ ਗੱਲ ਬੰਦ ਕਮਰੇ ਚ ਬੈਠ ਕੇ ਗੱਲ ਸਾਰੀ ਜੜੀ ਸੁਝਾ ਲਈ ਇਹਨਾਂ ਨੇ ਕਿਹਾ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਇਹੋ ਤਾਂ ਚਲੋ ਅਸੀਂ ਤਾਂ ਅੱਜ ਤੱਕ ਕੋਈ ਪਾਰਟੀ ਤੋਂ ਇਹ ਐਸਾ ਸਰਪਾ ਦੀ 30000 ਸ਼ੀਮਾ ਜਾਤ ਕ ਲਈ ਜਾ ਰਹੇ ਇਹ ਬਤ ਕਾਲੀ ਦਾ ਕੀ ਕਿਹਾ ਜਾ ਰਿਹਾ ਤਾਂ ਸਭ ਕੁਝ ਮਿਲ ਗਿਆ ਪਰ ਫਿਰ ਵੀ ਤੁਸੀਂ ਅਜਿਹੀਆਂ ਗੱਲਾਂ ਕਰ ਰਹੇ ਹੋ ਮੈਸਰੂ ਦਾ ਇਹਦੇ ਵਿੱਚ ਮਿਲ ਮਲਾਵੜਾ ਹੀ ਤਾਂ ਗੱਲੇ ਨਹੀਂ ਅਜੇ ਤਾਂ ਕਿਤੇ ਨਾ ਕਿਤੇ ਗੁਰੂ ਦਾ ਖਾਤ ਗੁਰੂ ਤੇ ਗੁਰੂ ਦਾ ਪੰਥ ਸਾਡੇ ਤੋਂ ਨਾਰਾਜ਼ ਹੈ ਤਾਂ ਹੀ ਵਾਰ-ਵਾਰ ਕਾਲੀ ਦਾ ਪ੍ਰਧਾਨ ਤੋਂ ਵੀ ਕੈਂ ਕਰੋਗੇ ਭੁਂਦ ਸਾਹਿਬ ਦੀ ਕਾਰਵਾਈ ਕਿਉਂ ਨਹੀਂ ਹੋ ਰਹੀ ਜੋ ਗਲਤੀਆਂ ਹੋਈਆਂ ਪਿੱਛੇ ਜੋ ਕਮੀਆਂ ਰਹੀਆਂ ਪਿੱਛੇ ਉਹਨਾਂ ਨੂੰ ਦੂਰ ਕਰਨ ਲਈ ਮਾਲਕ ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਮਸਤ ਵਕਤ ਸਿੰਘ ਸਾਹਿਬ ਦੇ ਕੋਲੋਂ ਮੰਨ ਚੀਤੀ ਜਾਏਗੀ ਕਿ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਵੀ ਜਿਹੜੀ ਪੰਥਕ ਰਵਾਇਤਾ ਮੁਤਾਬਕ ਕਾਰਵਾਈ ਹੋਵੇਗੀ ਲੋਕੀ ਤਾਂ ਅਜੇ ਦੋ ਪਿੱਛੇ ਗੱਲ ਕੇ ਹੋਈਆਂ ਉਹਨਾਂ ਅਸੀਂ ਆਪਣੀ ਗਲਤੀ ਦੀ ਮਾਫੀ ਮੰਗ ਆਏ ਆ ਕਿਸੇ ਨੇ ਮੰਗੀਆਂ ਜਾਂ ਨਹੀਂ ਮੰਗਣੇ ਇਹ ਉਤੇ ਡਿਪੈਂਡ ਪਰ ਜਿੱਥੇ ਮੰਗੂ ਸਾਹਿਬ ਪਹਿਲਾਂ ਵੀ ਮੰਗ ਸਕਦੇ ਸੀ ਕਿ ਕਾਫੀ ਸਮਾਂ ਹੋ ਗਿਆ ਇੰਨੇ ਸਮੇਂ ਤੋਂ ਬਾਅਦ ਨਹੀਂ ਕੋਈ ਜਾਦਾ ਹੁਣ ਹੁਣ ਇੱਧਰ ਜਾਣਾ ਇੱਧਰ ਇੱਧਰ ਜਦੋਂ ਇਹੀ ਤਾਂ ਅਸੀਂ ਗੱਲ ਕਰਨਾ ਆ ਅਸੀਂ ਤਾਂ ਕਹਿ ਰਹੇ ਆ ਕਿ ਪਹਿਲਾਂ ਜੇ ਇਹ ਪਰਸਪਰ ਦੀ ਗਲਤੀ ਸਮਝ ਕੇ ਕਾਰਨ ਵਾਲੀ ਚਾਹੀਦੀ ਪਰ ਤੁਸੀਂ ਵੀ ਉਸ ਦੇ ਹਿੱਸੇਦਾਰ ਸੀਗੇ ਉਦੋਂ ਕਿਉਂ ਨਹੀਂ ਤੁਸੀਂ ਤਾਂ ਹੀ ਤਾਂ ਅਸੀਂ ਆਏ ਆ ਅਸੀਂ ਤਾਂ ਕਹਿ ਰਹੇ ਆ ਉਦੋਂ ਕਿਉਂ ਨਹੀਂ ਬੋਲੇ ਉਦੋਂ ਕਿਉਂ ਨਹੀਂ ਬੋਲੇ ਕਾਫੀ ਸਮਾਂ ਹੋ ਗਿਆ ਨਾ ਉਹਨਾਂ ਤੇ ਫਰਤੋਦਰੀ ਹੋਈ ਆ ਉਹਦੀ ਤਾਂ ਮਾਫੀ ਕਰੀ ਉਹ ਵੀ ਲੱਗਦਾ ਨਹੀਂ ਸਾਥ ਨਾਲ ਜਿੰਮੇਦਾਰ ਸੁਮੀਰ ਬਾਵਾ ਵੀ ਕਾਰਪਕਟ ਹੋਣੀ ਚਾਹੀਦੀ ਜਿਹਨਾਂ ਨੂੰ ਉਹਨਾਂ ਦੇ ਡਿਪਾਰਟਮੈਂਟ ਵਿੱਚ ਇਹਦਾ ਉਹਦੇ ਡਿਵੈਡ ਕਰ ਦੋ ਮੈਨੂੰ ਮਾਫੀ ਮੰਗ ਲੈਂਦੇ ਅੱਜ ਕਰ ਮਾਨਗੀ ਦੇ ਮਾਨ ਲੈ ਕੇ ਵੀ ਗੱਲਬਾਤ ਦੇ ਵਿੱਚ ਲੱਗਦਾ ਦੇਰ ਹੋਣੀ ਹੈ ਹੋਰ ਕੋਈ ਆ ਕਿ ਸਿਰਫ ਪਿਛਲੇ ਸਮੇਂ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀਆਂ ਜਿਹੜੀਆਂ ਗਲਤੀਆਂ ਹੋਈਆਂ ਕਾਫੀ ਜ਼ਿਆਦਾ ਜੀ ਜੀ ਸਾਫ਼ ਤੇ ਜ਼ਿੰਮੇਵਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਵੱਲੋਂ ਇਸ ਤਰ੍ਹਾਂ ਦੀਆਂ ਮਾਫੀਆਂ ਦਿੱਤੀਆਂ ਗਈਆਂ ਔਰ ਅਸੀਂ ਚਿੱਠੀ ਜੀ ਗਲਤੀਆਂ ਕੀਤੀਆਂ ਸਮਝ ਕੇ ਆ ਕੇ ਮੰਗਲ ਜਾ ਰਹੇ ਹਾਂ ਜੀ ਚਿੱਠੀ ਤੋਂ ਜਾਰੀ ਕਰ ਦਾਂਗੇ ਜੋ ਜੋ ਗਲਤੀਆਂ ਹੋਈਆਂ ਪਿੱਛੇ ਜਿਹੜਾ ਤੁਸੀਂ ਕਹਿੰਦੇ ਚੰਦੂ ਬਾਹਰ ਕਿਸੇ ਕਾਲੀ ਤੋਂ ਪਹਿਲਾਂ ਗਿਆ ਜਾਣੇ ਜਾਂ ਨੇ ਕਿ ਤੁਹਾਨੂੰ ਪਤਾ ਕੀ ਕਿਹੜੀ ਗੱਲਾਂ ਕਹਿੰਦੇ ਸੀ ਉਹ ਆ ਕੇ ਕਰਦੇ ਆ ਆ ਕੇ ਕਰਦੇ ਆ ਮੱਕੀ ਗੱਲ No, no, no. ਜੈਲੂਨ ਜਾਨੇ ਕਿਹੜੀ ਗਲਤੀਆਂ ਸੀ ਕੀਤੀ ਕਿਹੜੀਆਂ ਕਿਹੜੀਆਂ ਜਾਣੇ ਜਾਣੇ ਸੀ ਸਾਰੇ ਇਕੱਠੇ ਲਿਖਿਆ ਜੀ ਜਾਰੀ ਕਰਦੇ ਜਿਹੜੀਆਂ ਗਲਤੀਆਂ ਹੋਈਆਂ ਉਹ ਤਿੰਨ-ਚਾਰ ਦੇ ਦੇਖਤੀਆਂ ਤੇ ਉਹਨਾਂ ਦਾ ਜਿਗਰ ਕੀਤਾ ਸੀ ਮਿਸੇਜ ਤੋਂ ਤੇ ਅੱਗੇ ਕੀ ਕਰਨਾ ਜਾਈਗਾ ਪਰ ਲੱਗਦਾ ਨਹੀਂ ਕਿ ਜ਼ਿਆਦਾ ਦੇਰ ਹੋਊਗੀ ਚੰਦੂ ਵਾਲੇ ਸਰ ਕਿਉਂਕਿ ਆफी ਪਹਿਲਾਂ ਸਮਾਂ ਵੀ ਆਪਾਂ ਦੇ ਦੇਰ ਆਏ ਦਰੁਸਤ ਆਏ ਮਨ ਚੇ ਦੇਰੀ ਆ ਤਾਂ ਇਹਦਾ ਬਾਰ-ਬਾਰ ਮਖਰੀ ਰਹੀ ਦੋ ਮਹੀਨੇ ਮਾਫੀ ਹੋਰ ਕਿੰਨੀ ਮੈਨੂੰ ਮੰਗਣੀ ਚਾਹੀਦੀ ਹੈ ਜੀ ਦੱਸੋ ਨਾਮ ਦੱਸੋ ਕਿਹੜੇ ਕਿਹੜੇ ਬੰਦੇ ਬਾਕੀ ਦਾ ਰੋਕਣ ਨੂੰ ਆਣਾ ਅਜਿਹਾ ਆਪਣੇ ਆਪ ਨੂੰ ਮੰਨਦੇ ਆ ਤੇ ਬਾਕੀ ਚਿੱਠੀ ਵੀ ਤੁਸੀਂ ਲੀ। ਸੋ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਜੋ ਕਿ ਸਭ ਤੋਂ ਵੱਧ ਰਾਜ ਕਰਨ ਵਾਲੀ ਪਾਰਟੀ ਹੈ ਪਰ ਅੱਜ ਉਸ ਪਾਰਟੀ ਦਾ ਕੀ ਵਿਜੂਦਾ ਤੁਸੀਂ ਆਪ ਹੀ ਦੇਖ ਸਕਦੇ ਹੋ ਬਿਊਰੋ ਰਿਪੋਰਟ ਅਖੰਡ ਲੋਕ